Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸੰਗਤ ਜੀ, ਇਸ ਵੇਲੇ ਅਸੀਂ ਤੁਹਾਨੂੰ ਉਸ ਪਾਵਨ ਪਵਿੱਤਰ ਮੁਕੱਦਸ ਸਥਾਨ ਦੇ ਦਰਸ਼ਨ ਕਰਾਵਾਂਗੇ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੱਦੀ ਘਰ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਇਹ ਉਹ ਸਥਾਨ ਹੈ ਜਿੱਥੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣੀ ਗਈ। ਇਹ ਬਹੁਤ ਮੁਕੱਦਸ ਪਵਿੱਤਰ ਸਥਾਨ ਹੈ। ਦਰਸ਼ਨ ਦਿਦਾਰੇ ਕਰਾਉਂਦੇ ਆ। ਦੇਖੋ ਤੁਸੀਂ, ਤਮਾਮ ਸਥਾਨ ਜਿਹੜੇ ਨੇ ਉਹ ਬਣੇ ਹੋਏ ਨੇ, ਥੜਾ ਸਾਹਿਬ ਬਣਿਆ ਹੋਇਆ। ਹਰ ਇੱਕ ਸਥਾਨ ਦੀ ਤੁਹਾਨੂੰ ਜਿਹੜੀ ਮਹੱਤਤਾ ਹੈ ਉਹ ਜ਼ਰੂਰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ। ਇਹ ਉਹ ਜੱਦੀ ਘਰ ਹੈ ਜਿੱਥੇ ਗੁਰੂ ਸਾਹਿਬ ਜਿਹੜੇ ਨੇ ਰਹਿੰਦੇ ਰਹੇ ਨੇ। ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਸਿੰਘ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਸ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਗੁਰੂ ਘਰ ਦਾ ਇਤਿਹਾਸ ਕੀ ਹੈ ਜੀ?
ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੇ ਸ਼ਿਰਕਤ ਹੋਈਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਪਵਿੱਤਰ ਸਥਾਨ ਗੁਰੂ ਕੇ ਮਹਿਲ, ਇਹ ਪਾਵਨ ਪਵਿੱਤਰ ਸਥਾਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੱਦੀ ਘਰ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਸਤਿਕਾਰਯੋਗ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਇਸ ਘਰ ਵਿੱਚ ਰਿਹਾ ਕਰਦੇ ਸੀ, ਜੋ ਕਿ ਹੁਣ ਬਹੁਤ ਆਲੀਸ਼ਾਨ ਗੁਰੂ ਘਰ ਇੱਥੇ ਸ਼ੋਭਿਤ ਹੋਇਆ ਹੈ। ਸਾਹਮਣੇ ਸਥਾਨ ਹੈ ਗੁਰਦੁਆਰਾ ਸ੍ਰੀ ਥੜਾ ਸਾਹਿਬ।
ਇਹ ਦਿਖਾਉਂਦੇ ਰਹੋ ਲਵਪ੍ਰੀਤ ਨਾਲ ਨਾਲ ਜੀ।
ਇਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਾ ਸੁਭਾਗ ਜੋ ਪ੍ਰਾਪਤ ਹੋਇਆ ਸੀ, ਉਸ ਦੇ ਨਾਲ ਹੀ ਸਥਾਨ ਹੈ ਧੰਨ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤਿੰਨੇ ਸਾਹਿਬਜ਼ਾਦਿਆਂ ਦਾ ਜਨਮ ਵੀ ਇਸ ਘਰ ਵਿੱਚ ਔਰ ਇਸ ਸਥਾਨ ਤੇ ਹੀ ਹੋਇਆ ਹੈ। ਉਸ ਤੋਂ ਅੱਗੇ ਹੈ ਨਾਲ ਹੀ ਸੁਸ਼ੋਭਿਤ ਹੈ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਇਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਜੋ ਗੁਰਤਾ ਗੱਦੀ ਦਾ ਤਿਲਕ ਸੀ, ਜੋ ਗੁਰਿਆਈ ਪ੍ਰਾਪਤ ਹੋਈ ਸੀ, ਉਹ ਵੀ ਇਸ ਸਥਾਨ ਤੇ ਹੀ ਹੋਈ ਸੀ। ਇਹ ਤਿੰਨੇ ਸਥਾਨ ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੱਦੀ ਘਰ ਸੀ, ਉਹਦੇ ਘਰ ਵਿੱਚ ਸੁਭਾਇਮਾਨ ਹਨ ਤਿੰਨੇ ਸਥਾਨ।
ਅੱਛਾ, ਤਿੰਨ ਸਾਹਿਬਜ਼ਾਦਿਆਂ ਦਾ ਜਨਮ ਇਸ ਜਗ੍ਹਾ ਹੋਇਆ?
ਹਾਂਜੀ, ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਸਵਾਮੀ ਸੱਚੇ ਪਾਤਸ਼ਾਹ ਤਿੰਨੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦਾ ਜਨਮ ਵੀ ਇਸ ਸਥਾਨ ਤੇ ਹੋਇਆ ਹੈ। ਤੇ ਪਹਿਲਾਂ ਪੁਰਾਤਨ ਸਮੇਂ ਅੰਦਰ ਇੱਥੇ ਕੁਝ ਥੋੜ੍ਹੀਆਂ ਜਿਹੀਆਂ ਥੜੀਆਂ ਬਣੀਆਂ ਹੋਈਆਂ ਸੀ ਤੇ ਜਿਨ੍ਹਾਂ ਤੋਂ ਕਿਆਸਾ ਵੀ ਲਗਾਇਆ ਜਾ ਰਿਹਾ ਔਰ ਪੰਥ ਪ੍ਰਕਾਸ਼ ਵੀ ਹੈ ਕਿ ਇੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਵੀ ਹੋਇਆ ਹੈ।
ਇਹ ਜਿਹੜਾ ਤੁਸੀਂ ਥੜਾ ਸਾਹਿਬ ਦੱਸ ਰਹੇ ਹੋ, ਤਾਂ ਜਦੋਂ ਕਸ਼ਮੀਰੀ ਪੰਡਤਾਂ ਤੇ ਜ਼ੁਲਮ ਹੋ ਰਿਹਾ ਸੀ ਤਾਂ ਫਰਿਆਦ ਇੱਥੇ ਸੁਣੀ ਗਈ ਸੀ?
ਇਹ ਹਾਂਜੀ, ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਸੱਚੇ ਪਾਤਸ਼ਾਹ ਛੋਟੀ ਉਮਰ ਸੀ, ਤੇ ਕਸ਼ਮੀਰ ਦੇ ਪੰਡਤ ਚੱਲ ਕੇ ਆਏ, ਕਿਰਪਾ ਰਾਮ ਸਿੰਘ ਹੋਣੀ, ਕਿਰਪਾ ਰਾਮ ਹੋਣੀ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਅੱਗੇ ਪੁਕਾਰ ਕੀਤੀ। ਇਹ ਘਰ ਸੀ ਗੁਰੂ ਸਾਹਿਬ ਦਾ, ਤੇ ਜਿੱਥੇ ਥੜਾ ਸਾਹਿਬ ਬਣਾਇਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਇਸੇ ਥੜੇ ਤੇ ਸੁਭਾਈਮਾਨ ਸਨ। ਤੇ ਕਸ਼ਮੀਰੀ ਪੰਡਤਾਂ ਨੇ ਆ ਕਰਕੇ ਇੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਆਪਣੇ ਧਰਮ ਦੀ ਰੱਖਿਆ ਦੀ ਪੁਕਾਰ ਕੀਤੀ ਸੀ। ਉਹ ਸਾਹਮਣੇ ਗੁਰਦੁਆਰਾ ਸੀ ਥੜਾ ਸਾਹਿਬ ਸੁਭਾਈਮਾਨ ਹੈ।
ਬਿਲਕੁਲ, ਤਸਵੀਰਾਂ ਸਿੱਖ ਸੰਗਤ ਜੀ, ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਜੋ ਇਸ ਵੇਲੇ ਤੁਸੀਂ ਆਲੀਸ਼ਾਨ ਗੁਰੂ ਘਰ ਦੀਆਂ ਇਹ ਤਸਵੀਰਾਂ ਦੇਖ ਰਹੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਨੇ ਇੱਥੇ, ਤਾਂ ਇਹ ਗੁਰੂ ਤੇਗ ਬਹਾਦਰ ਜੀ ਦਾ ਜੱਦੀ ਘਰ ਹੈ। ਤਾਂ ਤਸਵੀਰ ਦੇਖੋ, ਗੁਰੂ ਤੇਗ ਬਹਾਦਰ ਮਾਤਾ ਗੁਜਰੀ ਜੀ ਦੇ ਨਾਲ ਇਸ ਜਗ੍ਹਾ ਰਹਿੰਦੇ ਸੀ। ਤਾਂ ਬਿਲਕੁਲ ਇਹ ਸਿੱਧੀਆਂ ਤਸਵੀਰਾਂ ਨੇ ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਨਤਮਸਤਕ ਹੋ ਰਹੀ ਆ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਸੰਗਤ ਉਸ ਵੇਲੇ ਨਤਮਸਤਕ ਹੋ ਰਹੀ ਹੈ। ਤਾਂ ਬਿਲਕੁਲ ਨਾਲ ਦੀ ਨਾਲ ਤਸਵੀਰਾਂ ਦਿਖਾ ਰਹੇ ਹਾਂ। ਪਾਵਨ ਪਵਿੱਤਰ ਸਥਾਨ ਹੈ, ਗੁਰੂ ਤੇਗ ਬਹਾਦਰ ਜੀ ਦਾ ਜੱਦੀ ਘਰ ਹੈ ਇਹ, ਜਿੱਥੇ ਉਹ ਮਾਤਾ ਗੁਜਰੀ ਜੀ ਦੇ ਨਾਲ ਰਿਹਾ ਕਰਦੇ ਸੀ। ਨਾਲ ਦੀ ਨਾਲ ਹੋਰ ਤਸਵੀਰਾਂ ਦਿਖਾਉਣਾ ਹੈ। ਬਿਲਕੁਲ ਦੱਸ ਦੇਣਾ ਚਾਹੁੰਦੇ ਹਾਂ ਇਤਿਹਾਸਕ ਮਹੱਤਤਾ ਗੁਰੂ ਕੇ ਮਹਿਲ ਇਸ ਗੁਰੂ ਘਰ ਦੀ ਕਿੰਨੀ ਆ, ਉਹ ਤੁਹਾਨੂੰ ਨਾਲ ਦੀ ਨਾਲ ਦੱਸਦੇ ਹਾਂ, ਕਿਉਂਕਿ ਇਤਿਹਾਸਕ ਮਹੱਤਤਾ ਗੁਰਦੁਆਰਾ ਥੜਾ ਸਾਹਿਬ ਬਿਲਕੁਲ ਗੁਰੂ ਕੇ ਮਹਿਲ ਦੇ ਸਾਹਮਣੇ ਬਣਿਆ ਹੋਇਆ। ਲਵਪ੍ਰੀਤ, ਇਹ ਤਸਵੀਰ ਦਿਖਾਓ, ਇਹ ਬਹੁਤ ਯੂਨੀਕ ਤਸਵੀਰਾਂ ਨੇ, ਬਹੁਤ ਖਾਸ ਤਸਵੀਰਾਂ ਨੇ। ਬਿਲਕੁਲ ਇਹ ਉਹ ਜਗ੍ਹਾ ਜਿੱਥੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਗੁਰੂ ਸਾਹਿਬ ਵੱਲੋਂ ਸੁਣੀ ਗਈ ਸੀ। ਤਾਂ ਇਸ ਜਗ੍ਹਾ ਕਸ਼ਮੀਰੀ ਪੰਡਤ ਪਹੁੰਚੇ ਸੀ ਜਦੋਂ ਉਹਨਾਂ ਤੇ ਜ਼ਬਰ ਜ਼ੁਲਮ ਹੁੰਦਾ ਸੀ, ਤਾਂ ਇਸ ਜਗ੍ਹਾ ਗੁਰੂ ਸਾਹਿਬ ਵੱਲੋਂ ਉਹਨਾਂ ਦੀ ਫਰਿਆਦ ਆ ਉਹ ਸੁਣੀ ਗਈ ਸੀ। ਤਾਂ ਗੁਰੂ ਘਰ ਗੁਰਦੁਆਰਾ ਸ਼੍ਰੀ ਥੜਾ ਸਾਹਿਬ ਮੌਜੂਦ ਹੈ। ਤਾਂ ਬਿਲਕੁਲ ਤਾਂ ਤਸਵੀਰ ਦੇਖੋ ਸਾਹਮਣੇ ਸੱਚਖੰਡ ਹੈ, ਜਨਮ ਸਥਾਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਤਾਂ ਇਸ ਜਗ੍ਹਾ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ। ਤਾਂ ਜੋ ਸਾਹਮਣੇ ਤੁਸੀਂ ਗੁਰੂ ਘਰ ਦੇਖ ਰਹੇ ਹੋ, ਉਸ ਜਗ੍ਹਾ ਗੁਰੂ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਸੀ। ਤਾਂ ਬਿਲਕੁਲ ਬਹੁਤ ਵੱਡੀ ਇਤਿਹਾਸਕ ਮਹੱਤਤਾ ਇਸ ਗੁਰੂ ਘਰ ਦੀ ਹੈ, ਜਿਸ ਦੇ ਵਿੱਚ ਗੁਰੂ ਸਾਹਿਬ ਰਹਿੰਦੇ ਹੁੰਦੇ ਸੀ। ਤਾਂ ਮਾਫ ਕਰਨਾ, ਉਸ ਤੋਂ ਬਾਅਦ ਦੀਆਂ ਤਸਵੀਰਾਂ ਨੇ ਜਿੱਥੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਗੁਰੂ ਸਾਹਿਬ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣੀ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇਤਿਹਾਸ ਜਿਹੜਾ ਇਹ ਗੁਰੂ ਘਰ ਆਪਣੇ ਆਪ ਦੇ ਵਿੱਚ ਸੰਜੋ ਕੇ ਬੈਠਾ ਹੈ, ਜਿੱਥੇ ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਜੀ ਰਹਿੰਦੇ ਸੀ। ਉਹ ਇਸ ਪਵਿੱਤਰ ਸਥਾਨ ਹੈ ਜਿੱਥੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਉਹਦੇ ਦਰਸ਼ਨ ਦੀਦਾਰੇ ਤੁਹਾਨੂੰ ਕਰਾਏ ਨੇ। ਤਾਂ ਹੋਲੇ ਮਹੱਲੇ ਦੇ ਇਸ ਕੌਮੀ ਤਿਉਹਾਰ ਮੌਕੇ ਤੁਹਾਨੂੰ ਅਨੰਦਪੁਰ ਸਾਹਿਬ ਦੇ ਨਾਲ ਜੁੜੀਆਂ ਤਮਾਮ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਾਵਾਂਗੇ। ਕੈਮਰਾ ਪਰਸਨ ਲਵਪ੍ਰੀਤ ਨਾਲ ਗਗਨ ਸ਼ੁਕਲਾ, Daily Post Punjabi.